ਸੋ ਹੁਣ ਅਸੀਂ ਕੂਚ 23 ਦੇਖਦੇ ਹਾਂ। ਇੱਥੇ ਲਿਖਿਆ, ਤੂੰ ਕੂੜ ਦੀ ਗੱਪਸ਼ਪ ਨਾ ਮਾਰ, ਤੂੰ ਆਪਣਾ ਹੱਥ ਦੁਸ਼ਟਾਂ ਨਾਲ ਨਾ ਮਿਲਾ ਕਿ ਤੂੰ ਕੁਧਰਮ ਦਾ ਗਵਾਹ ਹੋਵੇ। ਸੋ ਇੱਥੇ ਅਸੀਂ ਦੇਖ ਸਕਦੇ ਵੀ ਇਹ ਗੱਲ ਹੋ ਰਹੀ ਆ ਵੀ ਝੂਠੀ ਗਵਾਹੀ ਨਹੀਂ ਦੇਣੀ। ਮਤਲਬ ਜੇ ਹੁਣ ਕੋਈ ਕਿਸੇ ਨੂੰ ਫਸਾਉਣ ਦੀ ਕੋਸ਼ਿਸ਼ ਕਰਦਾ ਆ, ਉਹ ਝੂਠੀ ਗਵਾਹੀ ਵੀ ਦੇ, ਮੈਂ ਦੇਖਿਆ, ਹਾਂ ਅਸੀਂ ਦੇਖਿਆ। ਸੋ ਇੱਥੇ ਰੱਬ ਕਹਿ ਰਿਹਾ ਵੀ ਇਸ ਤਰ੍ਹਾਂ ਨਹੀਂ ਕਰਨਾ। ਸੋ ਅਸੀਂ ਹੁਣ ਦੇਖਾਂਗੇ ਇਹਨਾਂ ਕਈ ਆਇਤਾਂ ਵਿੱਚ ਵੀ ਰੱਬ ਜਿਹੜਾ ਆ ਉਹ ਸੱਚ ਨੂੰ ਕਿੰਨਾ ਪਿਆਰ ਕਰਦਾ ਆ ਤੇ ਜਿੱਦਾਂ ਜਿੱਦਾਂ ਉਹ ਇਹ ਕਾਨੂੰਨ ਦੇ ਰਿਹਾ। ਸੋ ਇੱਥੇ ਲਿਖਿਆ ਫਿਰ, ਤੂੰ ਬੁਰਿਆਈ ਕਰਨ ਲਈ ਬਹੁਤਿਆਂ ਦੇ ਮਗਰ ਨਾ ਲੱਗ ਅਤੇ ਤੂੰ ਕਿਸੇ ਝਗੜੇ ਵਿੱਚ ਅਜਿਹਾ ਉੱਤਰ ਨਾ ਦੇ ਕਿ ਬਹੁਤਿਆਂ ਦੇ ਮਗਰ ਲੱਗ ਕੇ ਨਿਆਂ ਨੂੰ ਅਲੱਦ ਦੇਵੇਂ। ਸੋ ਇੱਥੇ ਤੁਸੀਂ ਦੇਖੋਗੇ ਕਿ ਆਹ ਜਿਹੜਾ ਬਹੁਤਿਆਂ ਦੇ ਮਗਰ, ਇੱਥੇ ਬਹੁਤਿਆਂ ਲਿਖਿਆ ਹੈ, ਇੱਥੇ ਬਹੁਤਿਆਂ ਦੇ ਮਗਰ ਨਾ ਲੱਗ ਅਤੇ ਤੂੰ ਕਿਸੇ ਦੇ ਝਗੜੇ ਵਿੱਚ ਅਜਿਹਾ ਉੱਤਰ ਨਾ ਦੇ ਕਿ ਬਹੁਤਿਆਂ ਦੇ ਮਗਰ ਲੱਗ ਕੇ ਨਿਆਂ ਨੂੰ ਅਲੱਦ ਦੇਵੇਂ। ਸੋ ਇੱਥੇ ਰੱਬ ਸਾਨੂੰ ਬੇਸਿਕਲੀ ਦੱਸ ਰਿਹਾ ਆ ਬਈ ਕਿੰਨੀ ਕਿੰਨੀ ਵਧੀਆ ਚੀਜ਼ ਹੈ ਚੇਤੇ ਰੱਖਣੀ ਬਈ ਅਸੀਂ ਬਹੁਤ ਵਾਰੀ ਉਹ ਸਾਰਾ ਉਸ ਚੀਜ਼ਾਂ ਨੂੰ ਸਹੀ ਸਮਝਦੇ ਜੋ ਬਹੁਤੇ ਕਰਦੇ ਆ। ਉਦਾਹਰਨ ਲਈ ਮੈਂ ਇਹ ਸੁਣਿਆ ਵੀ ਬਿਜ਼ਨਸ ਵਿੱਚ ਝੂਠ ਬੋਲਣਾ ਹੀ ਪੈਂਦਾ, ਸਾਰੇ ਹੀ ਕਰਦੇ ਆ। ਸੀ ਅਸੀਂ ਬਹੁਤ ਵਾਰੀ ਇਹ ਸ਼ਬਦ ਸੁਣਿਆ ਵੀ ਸਾਰੇ ਹੀ ਕਰਦੇ ਆ, ਪਰ ਇੱਥੇ ਰੱਬ ਕਹਿੰਦਾ ਕੋਈ ਫਰਕ ਨਹੀਂ ਪੈਂਦਾ ਸਾਰੇ ਕੀ ਕਰਦੇ ਆ, ਤੂੰ ਸਾਰਿਆਂ ਦੇ ਮਗਰ ਨਹੀਂ ਲੱਗਣਾ, ਬੇਸ਼ੱਕ ਤੂੰ ਇਕੱਲਾ ਆ। ਸੋ ਇੱਥੇ ਸਾਨੂੰ ਅੱਜ ਰੱਬ ਆਜ਼ਾਦੀ ਦਿੰਦਾ ਆ ਕਿ ਅਸੀਂ ਬਹੁਤਿਆਂ ਦੇ ਮਗਰ ਨਾ ਲੱਗੀਏ ਜਿੱਥੇ ਬੁਰਾਈ ਆਉਂਦੀ ਹੈ। ਸੋ ਇੱਥੇ ਇੱਕ ਤਾਂ ਹੈਗਾ ਬਹੁਤਿਆਂ ਦੇ ਮਗਰ ਲੱਗਣਾ ਬੁਰਾ ਕਰਨ ਲਈ, ਤੇ ਦੂਜਾ ਹੈਗਾ ਬਹੁਤਿਆਂ ਦੇ ਮਗਰ ਲੱਗਣਾ ਝੂਠ ਬੋਲ ਕੇ ਕਿਸੇ ਨੂੰ ਕਿਸੇ ਦੇ ਗਲਤ ਗਵਾਹੀ ਦੇਣੀ। ਸੋ ਇੱਥੇ ਲਿਖਿਆ ਤੂੰ ਮਗਰ ਲੱਗ ਕੇ ਨਿਆਂ ਨੂੰ ਅਲੱਦ ਦੇਵੇਂ। ਮਤਲਬ ਅਸੀਂ ਕਈ ਵਾਰੀ ਗਲਤ ਬੋਲ ਕੇ ਬਹੁਤਿਆਂ ਦੇ ਨਾਲ ਹੋ ਕੇ ਸਹਿਮਤ ਵੀ ਹਾਂ ਅਸੀਂ ਵੀ ਉੱਥੇ ਸੀ, ਅਸੀਂ ਵੀ ਦੇਖਿਆ, ਅਸੀਂ ਫਿਰ ਜਿਹੜੀ ਨਿਆਂ ਆ ਉਹਨੂੰ ਅਲੱਦ ਸਕਦੇ ਹਾਂ। ਮਤਲਬ ਫਿਰ ਨਿਆਂ ਦੀ ਥਾਂ ਬੇਇਨਸਾਫੀ ਹੁੰਦੀ ਹੈ ਜਿਹਦੇ ਨਾਲ ਵੀ ਹੋਣੀ ਆ। ਸੋ ਫਿਰ ਇੱਥੇ ਲਿਖਿਆ ਤੂੰ ਕਿਸੇ ਕੰਗਾਲ ਦੀ ਉਹਦੇ ਝਗੜੇ ਵਿੱਚ ਪੱਖ ਨਾ ਕਰ। ਸੋ ਆਹ ਵੀ ਹੁਣ ਇਸ ਪੜ੍ਹਾਈ ਵਿੱਚ ਬਹੁਤ ਕੁਛ ਸਾਨੂੰ ਰੱਬ ਤੋਂ ਸਿੱਖਣ ਬਾਰੇ ਮਿਲਦਾ ਹੈ। ਸੋ ਇੱਥੇ ਲਿਖਿਆ ਤੂੰ ਕਿਸੇ ਕੰਗਾਲ ਦੀ, ਮਤਲਬ ਕਿਸੇ ਗਰੀਬ ਦੀ ਉਹਦੇ ਝਗੜੇ ਵਿੱਚ ਪੱਖ ਨਾ ਕਰ। ਸੋ ਇਹ ਤਾਂ ਅਸੀਂ ਸਮਝ ਸਕਦੇ ਵੀ ਰੱਬ ਕਹਿੰਦੇ ਅਮੀਰਾਂ ਦੇ ਨਾਲ, ਅਮੀਰਾਂ ਦੀ ਪੱਖ ਕਰਕੇ ਲੋਕੀ ਅਮੀਰਾਂ ਦੇ ਨੂੰ ਸੁਣ ਕੇ ਹੁਣ ਉਹ ਉਹਨਾਂ ਦੀ, ਪਰ ਇੱਥੇ ਰੱਬ ਕਹਿੰਦਾ ਵੀ ਜੇ ਕੋਈ ਗਰੀਬ ਵੀ ਆ ਉਹਦੇ ਉੱਤੇ ਤਰਸ ਖਾ ਕੇ ਤੁਸੀਂ ਝੂਠੀ ਗਵਾਹੀ ਨਹੀਂ, ਫੇਰ ਵੀ ਨਹੀਂ ਦੇ ਸਕਦੇ। ਵੀ ਬੇਸ਼ੱਕ ਤੁਸੀਂ ਗਰੀਬ ਲਈ ਕਰ ਰਹੇ ਆ, ਗਰੀਬ ਲਈ ਵੀ ਸੱਚ ਹੋਣਾ ਚਾਹੀਦਾ, ਅਮੀਰ ਲਈ ਵੀ ਸੱਚ ਹੋਣਾ ਚਾਹੀਦਾ। ਸੋ ਰੱਬ ਇਹ ਸਾਡੇ ਲਈ ਸਪਸ਼ਟ ਕਰ ਰਿਹਾ, ਜਦ ਤੂੰ ਆਪਣੇ ਵੈਰੀ ਦੇ ਬਲਦ ਅਥਵਾ ਖੋਤੇ ਨੂੰ ਖੁੱਲ੍ਹਾ ਫਿਰਦਾ ਵੇਖੇ ਤਾਂ ਤੂੰ ਜ਼ਰੂਰ ਉਹ ਉਸ ਨੂੰ ਮੋੜ ਦੇ।
ਸੀ ਆਮ ਤੌਰ ਤੇ ਜੇ ਕੋਈ ਆਪਣੇ ਵੈਰੀ ਦੀ ਚੀਜ਼ ਦੇਖਦਾ ਆ, ਉਹਨਾਂ ਸਮਿਆਂ ਵਿੱਚ ਜਿਹੜਾ ਬੌਲਦ ਆ ਉਹ ਬਹੁਤ ਕੀਮਤੀ ਸੀ। ਕਹਿੰਦਾ ਜੇ ਤੂੰ ਆਪਣੇ ਵੈਰੀ ਦੇ ਬੌਲਦ ਨੂੰ ਦੇਖਦਾ ਆ, ਖੁੱਲ੍ਹਾ ਫਿਰਦਾ, ਮਤਲਬ ਨੁਕਸਾਨ ਉਹ ਗੁਆਚਾ ਜਾ ਸਕਦਾ, ਤੂੰ ਮੁੜ ਕੇ ਉਹਨੂੰ, ਬੇਸ਼ੱਕ ਤੇਰਾ ਵੈਰੀ ਆ, ਤੂੰ ਮੁੜ ਕੇ ਉਹਦਾ ਭਲਾ ਕਰਨਾ। ਸੀ ਇੱਥੇ ਰੱਬ ਆਲਰੇਡੀ ਦਿਖਾ ਰਿਹਾ ਕਿ ਵੈਰੀਆਂ ਦਾ ਭਲਾ ਕਰਨਾ ਕਿੰਨਾ ਸਾਡੇ ਲਈ ਜ਼ਰੂਰੀ ਆ। ਜਦ ਤੇਰੇ ਨਾਲ, ਇੱਥੇ ਲਿਖਿਆ, ਖੁਣਸ ਕਰਨ ਵਾਲੇ ਦਾ ਖੋਤਾ ਤੂੰ ਭਾਰ ਹੇਠ ਪਿਆ ਹੋਇਆ ਵੇਖੇ, ਉਹ ਉਹਦੀ ਸਹਾਇਤਾ ਕਰਨੀ ਨਾ ਚਾਹੇ, ਫੇਰ ਵੀ ਤੂੰ ਜ਼ਰੂਰ ਉਹਦੀ ਸਹਾਇਤਾ ਕਰ। ਸੋ ਇੱਥੇ ਰੱਬ ਗੱਲ ਕਰ ਰਿਹਾ ਆ ਜਿਹੜੇ ਤੁਹਾਡੇ ਵੈਰੀ ਆ, ਜਿਹੜੇ ਤੁਹਾਡੇ ਨਾਲ ਖੁਣਸ ਕਰ ਰਹੇ ਆ, ਬਈ ਉਹਨਾਂ ਦੇ ਕਿਸੇ ਚੀਜ਼ ਨੂੰ ਦੇਖ ਕੇ ਉਹਨਾਂ ਦਾ ਭਲਾ ਕਰਨਾ, ਉਹਨਾਂ ਦੀ ਸਹਾਇਤਾ ਕਰਨੀ। ਤੇ ਇਹ ਕਿੰਨਾ ਮਿਲਦਾ ਜੁਲਦਾ ਆ ਜੋ ਯਿਸੂ ਨੇ ਸਾਨੂੰ ਸਿਖਾਇਆ ਕਿ ਆਪਣੇ ਵੈਰੀਆਂ ਨਾਲ ਪਿਆਰ ਕਰਨਾ। ਬੇਸ਼ੱਕ ਹਜੇ ਉਹ ਪੂਰਤੀ ਨਹੀਂ ਆਈ ਸੀ, ਹਜੇ ਸਾਨੂੰ ਉਸ ਰੱਬ ਦੇ ਗੁਣ ਇੱਥੇ ਦੱਸਦੇ ਉਹ। ਅਸੀਂ ਆਮ ਕਰਕੇ ਜੇ ਸਾਡਾ ਕੋਈ ਸੱਚੀ ਅਸੀਂ ਉਹਨੂੰ ਵੈਰੀ ਸਮਝੀਏ, ਸਾਡਾ ਦੁਸ਼ਮਣ, ਸਾਡੇ ਪਰਿਵਾਰ ਵਿੱਚ ਜੇ ਉਹਨਾਂ ਦਾ ਨੁਕਸਾਨ ਹੁੰਦਾ ਸੀ ਕਹਿੰਦੇ ਚੰਗਾ ਹੋਇਆ, ਰਾਈਟ? ਪਰ ਰੱਬ ਦਾ ਕਾਨੂੰਨ ਉਲਟ ਆ, ਸਾਡੀ ਸੋਚਣੀ ਤੋਂ ਬਿਲਕੁਲ ਉਲਟ ਆ। ਇੱਥੇ ਲਿਖਿਆ, ਝੂਠੀ ਗੱਲ ਤੋਂ ਦੂਰ ਰਹਿ ਅਤੇ ਤੂੰ ਬੇਦੋਸ਼ੀ ਅਤੇ ਧਰਮੀ ਨੂੰ ਮਾਰ ਨਾ ਸੁੱਟ, ਕਿਉਂ ਜੋ ਮੈਂ ਦੁਸ਼ਟ ਨੂੰ ਧਰਮੀ ਨਹੀਂ ਠਹਿਰਾਵਾਂਗਾ। ਫਿਰ ਉਹ ਕਹਿੰਦਾ, ਆਹ ਵੀ ਬਹੁਤ ਖਾਸ ਚੀਜ਼ ਹੈ, ਤੂੰ ਵੱਢੀ ਨਾ ਖਾ, ਕਿਉਂ ਜੋ ਵੱਢੀ ਤੇਜ਼ ਨਿਗਾਹ ਵਾਲੇ ਨੂੰ ਅੰਨ੍ਹਾ ਕਰ ਦਿੰਦੀ ਹੈ ਅਤੇ ਧਰਮੀਆਂ ਦੀਆਂ ਗੱਲਾਂ ਨੂੰ ਉਲਟ ਦਿੰਦੀ ਹੈ। ਸੋ ਜਿਹੜੀ ਵੱਢੀ ਆ, ਇਹ ਉਹ ਕਹਿੰਦਾ ਵੀ ਇਹ ਜੇ ਕੋਈ ਨਿਆਂਈ ਆ ਜਾਂ ਤੂੰ ਉਹਨੂੰ ਵੱਢੀ ਦਿੰਦਾ ਆ, ਉਹ ਸਹੀ ਮਨ ਵਾਲੇ ਨੂੰ ਵੀ ਉਲਟ ਕਰ ਦਿੰਦੀ ਆ। ਜਿਹਨੇ ਨਿਆਂ ਵੀ ਦੇਣਾ ਸੀ ਕਿਸੇ ਨੂੰ, ਉਹ ਹੁਣ ਨਹੀਂ ਦੇ ਸਕਦਾ, ਉਹਦੇ ਉੱਤੇ ਅਸਰ ਪੈ ਜਾਂਦਾ। ਤੇ ਇੱਥੇ I think ਇੱਕ ਚੀਜ਼ ਹੋਰ ਵੀ ਆਉਂਦੀ, ਉਹ ਅਸਰ ਸਿੱਧਾ ਵੀ ਨਹੀਂ ਆਉਂਦਾ ਪੈਸੇ ਦੇ ਕੇ, ਪਰ ਬੇਸ਼ੱਕ ਉਹ ਬੰਦਾ ਕਹੇ ਵੀ ਮੈਂ ਆਹ ਤੈਨੂੰ ਦੇ ਰਿਹਾ ਆ, ਪਰ ਤੂੰ ਆਪਣਾ ਫੈਸਲਾ ਨਹੀਂ ਬਦਲਣਾ, ਉੱਦਾਂ ਮੈਂ ਤੈਨੂੰ ਗਿਫਟ ਦੀ ਤੌਰ 'ਤੇ ਦੇ ਰਿਹਾ ਹਾਂ। ਫਿਰ ਵੀ ਉਹ ਕਹਿੰਦਾ ਉਹਦੇ ਅੱਖਾਂ ਨੂੰ ਅੰਨ੍ਹਾ ਕਰ ਸਕਦੀ, ਜਿਹਨੇ ਨਿਆਂ ਕਰਨਾ ਹੈ ਉਹਦੀਆਂ ਅੱਖਾਂ ਨੂੰ ਅੰਨ੍ਹਾ। ਤੇ ਅਸੀਂ ਦੇਖ ਸਕਦੇ ਹਾਂ ਵੀ ਕਿੰਨੀ ਵਾਰੀ ਕਿੰਨੇ ਮੁਲਕ ਵਿੱਚ, ਆਈ ਮੀਨ ਮੈਂ ਸੁਣਿਆ ਆ ਇੰਡੀਆ ਬਾਰੇ ਵੀ ਉੱਥੇ ਵੱਢੀ ਦੇ ਕੇ ਕੁਛ ਵੀ ਕਰਾ ਲਓ, you know. ਪਰ ਮੈਂ ਇੰਟਰਸਟਿੰਗ ਚੀਜ਼ ਇੱਕ ਨੋਟਿਸ ਕੀਤੀ ਸੀ ਜਿੱਦਾਂ ਇਸ ਚੀਜ਼ ਬਾਰੇ ਕਰਕੇ, ਜਿਹੜੇ ਕਈ ਵੈਸਟਰਨ ਸੁਸਾਇਟੀ ਵਿੱਚ ਜਿਹੜੇ ਕਈ ਕਾਨੂੰਨ ਆ, ਉਹ ਇਹਨਾਂ ਚੀਜ਼ਾਂ ਨੂੰ ਉਹ ਇਸਤੇਮਾਲ ਕਰ ਰਹੇ ਆ। ਮੈਂ ਤੁਹਾਨੂੰ ਉਦਾਹਰਨ ਦੇਣੀ ਚਾਹੁੰਦਾ ਹਾਂ, ਜਿਸ ਕੰਮ ਵਿੱਚ ਮੈਂ ਆ, ਜਿੱਦਾਂ ਉਹਦੇ ਵਿੱਚ ਕਈ ਵਾਰੀ ਸਾਨੂੰ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੂੰ ਸੱਦਣਾ ਪੈਂਦਾ ਆ ਤੇ ਉਹ ਸਾਡੇ ਬੂਟਿਆਂ ਦੀ ਇੰਸਪੈਕਸ਼ਨ ਕਰਦੇ ਆ, ਤੇ ਕਈ ਵਾਰੀ ਅਸੀਂ ਦਿਲੋਂ ਇੱਦਾਂ ਨਹੀਂ ਵੀ ਉਹਨਾਂ ਨੂੰ ਕੋਈ ਉਹਨਾਂ ਦੀ ਚਾਪਲੂਸੀ ਕਰਨ ਲਈ ਜਾਂ ਉਹਨਾਂ ਤੋਂ ਜਿੱਦਾਂ ਗਲਤ ਫੈਸਲੇ ਲੈਣ ਲਈ, ਅਸੀਂ ਸ਼ੁਕਰਗੁਜ਼ਾਰ ਹੋਣ ਕਰਕੇ ਉਹਨਾਂ ਨੂੰ ਇੱਕ ਵਾਰੀ ਕੋਸ਼ਿਸ਼ ਕੀਤੀ ਸੀ ਤੋਹਫਾ ਦੇਣ ਦੀ, ਤੇ ਉਹ ਕਹਿੰਦੇ ਅਸੀਂ ਤੋਹਫਾ ਤੁਹਾਡਾ ਲੈ ਨਹੀਂ ਸਕਦੇ। ਕਿਉਂ? ਕਿਉਂਕਿ ਇਹਨਾਂ ਅਸੂਲਾਂ ਕਰਕੇ ਉਹ ਨਹੀਂ ਚਾਹੁੰਦੇ ਕਿ ਕਰਕੇ ਉਹ ਉਸ ਡਿਪਾਰਟਮੈਂਟ ਨੇ ਇਹ ਅਸੂਲ ਬਣਾਇਆ ਆ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਤੋਂ ਕੋਈ ਅਸੀਂ ਕੁਛ ਲਈਏ ਕਰਕੇ ਫਿਰ ਸਾਡੇ ਮਨ ਵਿੱਚ ਉਹਨਾਂ ਪ੍ਰਤੀ ਪੱਖ ਹੋ ਸਕਦਾ ਜਾਂ ਇਸ ਤਰ੍ਹਾਂ ਗੱਲ ਸਮਝੀ ਜਾ ਸਕਦੀ ਹੈ। ਪਰ ਇੱਥੋਂ ਵੀ ਕਮਾਲ ਦੀ ਗੱਲ ਆ ਕਿ ਇੱਕ ਵਾਰੀ ਕੋਈ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਤੋਂ ਰਿਟਾਇਰ ਹੋ ਰਿਹਾ ਸੀ। ਹੁਣ ਉਹਨਾਂ ਨੇ ਕੰਮ ਵੀ ਨਹੀਂ ਸੀ ਕਰਨਾ। ਅਸੀਂ ਉਹਨਾਂ ਦੇ ਕੰਮ ਜੋ ਉਹਨਾਂ ਨੇ ਸਾਡੇ ਲਈ ਕੀਤਾ ਸੀ, ਸਾਡੀਆਂ ਇੰਸਪੈਕਸ਼ਨਾਂ ਕੀਤੀਆਂ ਸੀ, ਅਸੀਂ ਉਹਨਾਂ ਲਈ ਸ਼ੁਕਰਗੁਜ਼ਾਰੀ ਦਿਖਾਉਣੀ ਚਾਹੁੰਦੇ ਸੀ, ਪਰ ਫਿਰ ਵੀ ਉਹ ਕਹਿੰਦੇ ਨਹੀਂ। ਉਹਨਾਂ ਨੇ ਸਾਨੂੰ ਮੁੜ ਕੇ ਉਹ ਪੈਸੇ ਜਾਂ ਜੋ ਵੀ ਅਸੀਂ ਦਿੱਤਾ ਸੀ ਭੇਜਿਆ। ਮੇਰੇ ਕਹਿਣ ਦਾ ਮਤਲਬ ਹੈ ਵੀ ਇਹ ਗੱਲਾਂ ਜਿਹੜੀਆਂ ਬਾਈਬਲ 'ਚ ਲਿਖੀਆਂ ਆ, ਇਹਨਾਂ ਦਾ ਫਾਇਦਾ ਅੱਜ ਦੇ ਸਮਾਜ ਨੇ ਵੀ ਬਹੁਤ ਦੇਖਿਆ ਆ। ਇਹ ਤਾਂ ਮੈਂ ਇੱਕ ਕੋਈ ਛੋਟੀ ਮਿਸਾਲ ਹੈ, ਪਰ ਬਹੁਤ ਵੱਡੇ ਅਹੁਦੇ ਦੇ ਉੱਤੇ ਫਾਇਦਾ ਕਰਕੇ ਦੇਖਿਆ ਵੀ ਹੈ। ਤੇ ਅਸੀਂ ਇਹਨਾਂ ਚੀਜ਼ਾਂ ਦਾ ਨੁਕਸਾਨ ਵੀ ਦੇ ਸਕਦੇ ਹਾਂ ਜਦੋਂ ਇਹ ਚੀਜ਼ਾਂ ਨਹੀਂ ਇਹਨਾਂ ਦੇ ਜਦੋਂ ਕੋਈ ਸਮਾਜ ਇਹਨਾਂ ਤੋਂ ਬਿਲਕੁਲ ਉਲਟ ਚੱਲਦਾ ਆ ਜਾਂ ਇਹਨਾਂ ਦੀ ਉਲੰਘਣਾ ਕਰਕੇ ਫੇਰ ਵੀ ਜਾਂ ਅਣਜਾਣਪੁਣੇ ਵਿੱਚ ਫੇਰ ਵੀ ਕਰਦਾ ਆ। ਇੱਥੇ ਲਿਖਿਆ, ਤੂੰ ਪਰਦੇਸੀ ਨੂੰ ਨਾ ਸਤਾ। ਤੁਸੀਂ ਪਰਦੇਸੀ ਦੇ ਜੀ ਨੂੰ ਜਾਣਦੇ ਹੋ, ਕਿਉਂ ਜੋ ਤੁਸੀਂ ਮਿਸਰ ਦੇਸ਼ ਵਿੱਚ ਪਰਦੇਸੀ ਸਾਓ। 6 ਸਾਲ ਤੂੰ ਆਪਣੀ ਧਰਤੀ ਬੀਜ। ਸੋ ਹੁਣ ਅਸੀਂ ਇਹ ਜਾਣਦੇ ਸੀ ਕਿ ਗੁਲਾਮਾਂ ਨੂੰ 7ਵੇਂ ਸਾਲ, ਇਬਰਾਨੀ ਗੁਲਾਮਾਂ ਨੂੰ 7ਵੇਂ ਸਾਲ ਆਜ਼ਾਦੀ ਮਿਲਦੀ ਸੀ, ਪਰ ਰੱਬ ਨੇ ਇਹ ਵੀ ਠਹਿਰਾਇਆ ਹੋਇਆ ਸੀ ਕਿ ਜ਼ਮੀਨ ਨੂੰ ਵੀ 7ਵੇਂ ਸਾਲ ਆਜ਼ਾਦੀ ਮਿਲਣੀ ਚਾਹੀਦੀ ਹੈ। 6 ਸਾਲ ਤੂੰ ਆਪਣੀ ਧਰਤੀ ਬੀਜ ਔਰ ਉਸ ਦਾ ਹਾਸਲ ਇਕੱਠਾ ਕਰ, ਪਰ 7ਵੇਂ ਸਾਲ ਤੂੰ ਉਹਨੂੰ ਛੱਡ ਦੇ ਕਿ ਵਿਹਲੀ ਰਹੇ, ਤਾਂ ਜੋ ਤੇਰੇ ਲੋਕਾਂ ਦੇ ਮੁਹਤਾਜ ਖਾਣ ਅਤੇ ਜੋ ਕੁਝ ਉਹ ਛੱਡਣ ਉਹ ਰੜੇ ਦੇ ਦਰਿੰਦੇ ਖਾਣ। ਇਉਂ ਤੂੰ ਆਪਣੀ ਦਾਖ ਅਤੇ ਜ਼ੈਤੂਨ ਦੀ ਵਾੜੀ ਨਾਲ ਵੀ ਕਰ। 6। ਸੋ ਇਹ ਜਿਹੜਾ ਸੱਤਵਾਂ ਸਾਲ ਸੀ, ਉਸ ਜੋ ਫਸਲ ਪਿਛਲੇ ਸਾਲ ਦੇ ਡਿੱਗੇ ਹੋਏ ਬੀਜ ਦੇ ਰਾਹੀਂ ਉੱਗਣਾ ਸੀ, ਉਹ ਗਰੀਬਾਂ ਲਈ ਸੀ। ਤੇ ਆਬਵੀਅਸਲੀ ਫਿਰ ਰੱਬ ਨੇ ਛੇਵੇਂ ਸਾਲ ਵਿੱਚ ਉਹਨਾਂ ਨੂੰ ਬਥੇਰਾ ਦੇ ਦੇਣਾ ਸੀ ਤਾਂ ਕਿ ਉਹ ਸੱਤਵਾਂ ਸਾਲ ਪੂਰਾ ਕਰ ਦੇਣ, ਫਿਰ ਅੱਠਵੇਂ ਸਾਲ ਵਿੱਚ ਬੀਜ ਕੇ ਅੱਠਵੇਂ ਸਾਲ ਉਹਨਾਂ ਨੂੰ ਉਹਨਾਂ ਦੀ ਲੋੜ ਆ। ਸੋ ਜਿੱਦਾਂ ਫਿਰ ਰੱਬ ਕਹਿੰਦਾ ਸੀ ਵੀ ਛੇਵੇਂ ਦਿਨ, ਤੁਹਾਨੂੰ ਸ਼ਾਇਦ ਚੇਤਾ ਹੋਊਗਾ ਵੀ ਜਿਹੜਾ ਮਨ ਸੀ ਉਹ ਛੇਵੇਂ ਦਿਨ ਦੁੱਗਣਾ, ਮੱਲੋ ਮੱਲੀ ਦੁੱਗਣਾ ਹੋ ਜਾਂਦਾ ਸੀ। ਕੀ ਪਤਾ ਰੱਬ ਛੇਵੇਂ ਸਾਲ ਵੀ ਉਹਨਾਂ ਲਈ ਦੁੱਗਣਾ ਤਿਆਰ ਜਾਂ ਸ਼ਾਇਦ ਦੁੱਗਣੇ ਤੋਂ ਵੀ ਵੱਧ ਤਿਆਰ ਕਰ ਦਿੰਦਾ ਸੀ।
ਸੋ ਪਰ ਇਹ ਬਹੁਤ ਦਿਲਚਸਪੀ ਦੀ ਗੱਲ ਹੈ ਕਿ ਧਰਤੀ ਨੂੰ ਵੀ ਇਸ ਤਰ੍ਹਾਂ ਕਰਨਾ ਸੀ ਤੇ ਗਰੀਬਾਂ ਨੂੰ ਵੀ ਉਹ ਖੁੱਲ੍ਹ ਕੇ ਖਾ ਸਕਦੇ, ਕਿਉਂਕਿ ਆਮ ਤੌਰ ਤੇ ਗਰੀਬ ਸਿਰਫ ਜ਼ਮੀਨ ਦੇ ਕੰਢਿਆਂ ਤੋਂ ਉਹਨਾਂ ਲਈ ਥੋੜ੍ਹਾ ਜਿਹਾ ਛੱਡਿਆ ਜਾਂਦਾ ਸੀ, ਪਰ ਹੁਣ ਉਹ ਕਿਸੇ ਦੇ ਖੇਤ ਵਿੱਚ ਤੁਰ ਕੇ ਗੱਭੇ ਵੀ ਜਾ ਕੇ ਉਹ ਫਸਲ ਦਾ ਆਨੰਦ ਲੈ ਸਕਦੇ ਸੀ। ਸੋ ਉਹਨਾਂ ਨੂੰ ਰੱਬ I think ਆਜ਼ਾਦੀ ਦਾ ਸਵਾਦ ਹਮੇਸ਼ਾ ਦਿਵਾਉਣਾ ਚਾਹੁੰਦਾ ਸੀ ਗਰੀਬਾਂ ਨੂੰ। ਇੱਥੋਂ ਦੱਸਦਾ ਕਿ ਰੱਬ ਸਾਰਿਆਂ ਦੀ ਪਰਵਾਹ ਨਹੀਂ। ਹਾਂ, ਕਈ ਗੱਲਾਂ ਅਸੀਂ ਮੰਨਣੀਆਂ ਪੈਣੀਆਂ ਵੀ ਰੱਬ ਜੋ ਕਰਦਾ ਆ ਸਾਨੂੰ ਨਹੀਂ ਸਮਝ ਆਉਂਦੀਆਂ, ਪਰ ਜਿਹੜੀਆਂ ਸਮਝ ਆਉਂਦੀਆਂ ਉਹਨਾਂ ਬਾਰੇ ਤਾਂ ਅਸੀਂ ਰੱਬ ਬਾਰੇ ਜੋ ਸਾਨੂੰ ਪਤਾ ਲੱਗਦਾ ਸਮਝ ਸਕਦੇ ਹਾਂ। ਸੋ ਕਿੰਨਾ ਰੱਬ ਦਾ ਦਿਲ ਆ ਗਰੀਬਾਂ ਲਈ, ਕਿੰਨਾ ਰੱਬ ਦਾ ਦਿਲ ਆ ਜ਼ਮੀਨ ਲਈ। ਐਨੀਵੇਜ਼, 6 ਦਿਨ ਤੂੰ ਆਪਣਾ ਕੰਮ ਕਰ, ਪਰ ਸੱਤਵੇਂ ਦਿਨ ਤੂੰ ਵਿਸਰਾਮ ਕਰ, ਤਾਂ ਜੋ ਤੇਰਾ ਬਲਦ ਅਤੇ ਤੇਰਾ ਖੋਤਾ ਸੁਸਤਾਉਣ ਅਤੇ ਤੇਰੀ ਗੋਲੀ ਦਾ ਪੁੱਤਰ ਅਤੇ ਪਰਦੇਸੀ ਟਹਿਕ ਜਾਣ, I think. ਜੋ ਕੁਝ ਮੈਂ ਤੁਹਾਨੂੰ ਆਖਿਆ ਉਸ ਵਿੱਚ ਸੁਚੇਤ ਰਹੋ ਅਤੇ ਹੋਰਨਾਂ ਦੇਵਤਿਆਂ ਦਾ ਨਾਉਂ ਵੀ ਨਾ ਲਓ ਅਤੇ ਤੁਹਾਡੇ ਮੂੰਹ ਤੋਂ ਸੁਣਿਆ ਵੀ ਨਾ ਜਾਵੇ। ਤੂੰ ਵਰ੍ਹੇ ਵਿੱਚ 3 ਵਾਰ ਮੇਰਾ ਪਰਬ ਮਨਾ, ਪਤੀਰੀ ਰੋਟੀ ਦੇ ਪਰਬ ਨੂੰ ਤੂੰ ਮਨਾ। 7 ਦਿਨ ਤੂੰ ਪਤੀਰੀ ਰੋਟੀ ਖਾ ਜਾਵੇਂ। ਅਬੀਬ ਮਹੀਨੇ ਦੇ ਠਹਿਰਾਏ ਹੋਏ ਸਮੇਂ ਵਿੱਚ ਮੈਂ ਤੈਨੂੰ ਹੁਕਮ ਦਿੱਤਾ ਸੀ, ਕਿਉਂ ਜੋ ਤੂੰ ਉਸ ਵਿੱਚ ਮਿਸਰ ਤੋਂ ਬਾਹਰ ਆਇਆ। ਸੋ ਇਹ ਜਿਹੜੀ ਰੱਬ ਕਹਿੰਦਾ ਵੀ 3 ਵਾਰੀ ਤੁਸੀਂ ਆਪਣੇ ਨਵੇਂ ਦੇਸ਼ ਵਿੱਚ ਆਉਣਾ, ਕਰਕੇ ਉਹ ਤਿਆਰੀ ਕਰ ਰਹੇ ਸੀ ਉਸ ਨਵੇਂ ਦੇਸ਼ ਵਿੱਚ ਜਾਣ ਲਈ। ਸਾਨੂੰ ਪਤਾ 40 ਸਾਲ ਲੱਗੇ ਆ, ਪਰ ਉਹ ਪਹਿਲਾਂ ਰੱਬ ਦਾ ਇਰਾਦਾ ਨਾ ਸੀ ਵੀ 40 ਸਾਲ ਲੱਗਣ, ਉਹ ਤਾਂ ਹੁਣੇ ਹੀ ਹੁਣ ਜਾਣਾ ਸੀ ਉਹਨਾਂ ਨੇ ਉੱਥੇ। 40 ਸਾਲ ਤਾਂ ਤਾਂ ਹੀ ਲੱਗੇ ਕਿਉਂਕਿ ਉਹਨਾਂ ਨੇ ਰੱਬ ਨੂੰ ਤੇ ਉੱਤੇ ਭਰੋਸਾ ਕਰਨਾ ਛੱਡ ਦਿੱਤਾ ਸੀ। ਪਰ ਮੈਂ ਜਿਸ ਇੱਕ ਚੀਜ਼ ਕਹਿਣਾ ਚਾਹੁੰਦਾ ਵੀ ਹੁਣ ਤੁਸੀਂ 3 ਤਿਉਹਾਰਾਂ ਲਈ ਉਹ ਰੱਬ ਕਹਿੰਦਾ ਵੀ ਤੁਸੀਂ ਤਿਉਹਾਰ ਮਨਾਉਣੇ ਆ ਆਪਣੇ ਨਵੇਂ ਦੇਸ਼ ਵਿੱਚ। ਸੋ ਇੱਕ ਸੀਗਾ ਪਤੀਰੀ ਰੋਟੀ ਦਾ ਤਿਉਹਾਰ, ਉਹ ਮਿਸਰ ਤੋਂ ਛੁੱਟਣ ਦੇ ਵੇਲੇ ਦਾ ਤਿਉਹਾਰ ਸੀ। ਓਕੇ, ਸੋ ਹੁਣ ਇੱਥੇ ਲਿਖਿਆ ਆ, ਉਹ ਕਹਿੰਦਾ ਖਾਲੀ ਹੱਥੀਂ ਉਹ ਮੇਰੇ ਸਾਹਮਣੇ ਵੇਖ ਨਾ ਜਾਣਾ। ਸੋ ਮਤਲਬ ਖਾਲੀ ਹੱਥੀਂ ਨਹੀਂ ਆਉਣਾ ਉਸ ਤਿਉਹਾਰ ਤੇ, ਮਤਲਬ ਸਾਰਿਆਂ ਨੇ ਰੱਬ ਦੇ ਮਿੱਥੇ ਹੋਏ ਜਗ੍ਹਾ ਵਿੱਚ ਆ ਕੇ ਇਹ 3 ਤਿਉਹਾਰ ਮਨਾਉਣੇ ਸੀ, ਖਾਸ ਕਰਕੇ ਆਦਮੀਆਂ ਨੇ। ਫਿਰ ਕਹਿੰਦਾ ਵਾਢੀ ਦਾ ਪਰਬ ਅਰਥਾਤ ਤੇਰੇ ਕੰਮਾਂ ਦੇ ਪਹਿਲੇ ਫਲ ਜਿਹੜੇ ਤੈਂ ਪੈਲੀ ਵਿੱਚ ਬੀਜੇ ਅਤੇ ਇਕੱਠਾ ਕਰਨ ਦਾ ਪਰਬ ਵਰ੍ਹੇ ਦੇ ਛੇਕੜ ਵਿੱਚ ਜਦ ਤੂੰ ਆਪਣੀ ਕਮਾਈ ਨੂੰ ਪੈਲੀ ਤੋਂ ਇਕੱਠਾ ਕਰ ਲਿਆ ਹੋਵੇ, ਵਰ੍ਹੇ ਵਿੱਚ 3 ਵਾਰ ਤੁਹਾਡੇ ਸਾਰੇ ਨਰ ਪ੍ਰਭੂ ਯਹੋਵਾ ਅੱਗੇ ਹਾਜ਼ਰ ਹੋਣ। ਸੋ ਇਹ ਜਿਹੜੇ ਪਰ ਹੁਣ ਸਾਨੂੰ ਯਾਦ ਰੱਖਣ ਦੀ ਲੋੜ ਹੈ ਕਿ ਕਈ ਗੱਲਾਂ, ਸ਼ਾਇਦ ਸਾਰੀਆਂ ਗੱਲਾਂ ਜੋ ਇਬਰਾਨੀ ਲਿਖਤਾਂ ਵਿੱਚ ਲਿਖੀਆਂ ਸੀ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਯੀਸੂ ਵੱਲ ਸਾਡਾ ਧਿਆਨ ਖਿੱਚਦੀਆਂ ਹੈ। ਤੇ ਇਹ ਜਿਹੜਾ ਪਹਿਲਾ ਤਿਉਹਾਰ ਸੀ ਪਤੀਰੀ ਰੋਟੀ ਦਾ, ਇਹ ਉਹੀ ਸਮਾਂ ਸੀ ਜਦੋਂ ਯੀਸੂ ਮਰਿਆ।
ਇਹਨਾਂ ਨੇ ਮਿਸਰ ਵਿੱਚ ਲੇਲੇ ਨੂੰ ਮਾਰ ਕੇ ਉਹਦਾ ਲਹੂ ਆਪਣੇ ਦਰਵਾਜ਼ੇ ਦੇ ਬੂਹੇ ਦੇ ਦੁਆਲੇ ਲਾਇਆ ਸੀ। ਉਹ ਹੀ ਉਸੇ ਦਿਨ ਯੀਸੂ ਮਰਿਆ ਸੀ, ਰਾਈਟ? ਤੇ ਫਿਰ ਆ ਜਿਹੜਾ ਦੂਜਾ ਤਿਉਹਾਰ ਆ ਵਾਢੀ ਦਾ, ਉਹ ਉਸ ਚੀਜ਼ ਨਾਲ ਮਿਲਦਾ ਆ ਜਦੋਂ 120 ਜਣਿਆਂ ਨੂੰ ਯੀਸੂ ਦੇ ਮਰਨ ਤੋਂ ਬਾਅਦ 50 ਦਿਨ, I think 50 ਦਿਨ ਯੀਸੂ ਦੇ ਮਰਨ ਤੋਂ ਬਾਅਦ ਪਵਿੱਤਰ ਸ਼ਕਤੀ ਬੰਦ ਹੋਏ ਕਮਰੇ ਵਿੱਚ ਸਾਰਿਆਂ ਦੇ ਉੱਤੇ ਆਈ ਸੀ ਤੇ ਅੱਗ ਵਰਗੀਆਂ ਲਾਠਾਂ ਉਹਨਾਂ ਦੇ ਸਿਰ ਦੇ ਉੱਤੇ ਬਲਦੀਆਂ ਸੀ ਤੇ ਉਹ ਹੋਰ ਭਾਸ਼ਾਵਾਂ ਬੋਲਣ ਲੱਗ ਪਏ ਸੀ। ਸੋ ਅਸੀਂ ਦੇਖ ਸਕਦੇ ਕਿ ਕਨੈਕਸ਼ਨ ਹੈ, ਕਲੀਅਰ ਕਨੈਕਸ਼ਨ ਹੈ। ਇਬਰਾਨੀ ਲਿਖਤਾਂ ਵਿੱਚ ਜੋ ਰੱਬ ਨੇ ਲਿਖਿਆ ਸੀ ਉਹ ਇੱਕ ਤਰ੍ਹਾਂ ਦੀ ਭਵਿੱਖਬਾਣੀ ਸੀ ਕਿ ਕੀ ਹੋਣਾ ਆ। ਉਹ ਕਿਸੇ ਹੋਰ ਚੀਜ਼ ਵੱਲ ਝਲਕ ਦੇ ਰਹੀ ਸੀ। ਸੋ ਜ਼ਰੂਰ ਫਿਰ ਜਦੋਂ ਯੀਸ਼ੂ ਨੇ ਮਰਨਾ ਸੀ, ਜਿਹੜੇ ਸੱਚੇ ਦਿਲ ਵਾਲੇ ਸੀ ਉਹਨਾਂ ਨੂੰ ਚੇਤਾ ਆਉਣਾ ਸੀ ਅਸੀਂ ਲੇਲਾ, ਉਹਨਾਂ ਨੇ ਆਹ ਸਟੋਰੀਆਂ ਪੜ੍ਹ ਪੜ੍ਹ ਕੇ ਉਹਨਾਂ ਨੂੰ ਚੇਤਾ ਆਉਣਾ ਸੀ ਲੇਲਾ ਵੀ ਉਦੋਂ ਮਾਰਿਆ ਸੀ ਆਪਣੇ ਛੁਟਕਾਰੇ ਲਈ, ਆਪਣੇ ਬਚਾਅ ਲਈ, ਹੁਣ ਯੀਸ਼ੂ ਮਰਿਆ, ਹੁਣ ਆਹ ਸਮਾਂ ਆ ਗਿਆ, ਹੁਣ ਪਵਿੱਤਰ ਸ਼ਕਤੀ ਆਈ। ਸੋ ਜਿਨ੍ਹਾਂ ਨੂੰ ਰੱਬ ਨੇ ਸਮਝ ਦਿੱਤੀ ਸੀ ਉਹਨਾਂ ਨੇ ਇਹ ਗੱਲ ਸਮਝਣੀ ਸੀ। ਐਨੀਵੇਜ਼, ਬਹੁਤ ਦਿਲਚਸਪ ਹੈ ਇਹ ਗੱਲਾਂ। ਇੱਥੇ ਲਿਖਿਆ, ਫਿਰ ਤੂੰ ਖਮੀਰ ਨਾਲ ਮੇਰੀ ਬਲੀ ਦਾ ਲਹੂ ਨਾ ਚੜ੍ਹਾ, ਨਾ ਮੇਰੇ ਪਰਬ ਦੀ ਚਰਬੀ ਸਾਰੀ ਰਾਤ ਸਵੇਰ ਤੱਕ ਰਹੇ। ਤੂੰ ਆਪਣੀ ਜ਼ਮੀਨ ਦੇ ਪਹਿਲੇ ਫਲਾਂ ਵਿੱਚੋਂ ਪਹਿਲੇ ਨੂੰ ਯਹੋਵਾ ਆਪਣੇ ਪਰਮੇਸ਼ਰ ਦੇ ਘਰ ਲਿਆ। ਤੂੰ ਪਠੋਰੇ ਨੂੰ ਉਸ ਦੀ ਮਾਂ ਦੇ ਦੁੱਧ ਵਿੱਚ ਨਾ ਰਿੰਨ੍ਹ। 18। ਓਕੇ, 19 ਅਸੀਂ ਪੜ੍ਹਦੇ ਹਾਂ। ਤੂੰ ਆਪਣੀ ਜ਼ਮੀਨ ਦੇ ਪਹਿਲੇ ਫਲਾਂ ਵਿੱਚੋਂ ਪਹਿਲੇ ਯਹੋਵਾ ਆਪਣੇ ਪਰਮੇਸ਼ਰ ਦੇ ਘਰ ਲਿਆ। ਤੂੰ ਪਠੋਰੇ ਨੂੰ, ਓਕੇ, ਇਹ ਤਾਂ ਅਸੀਂ ਪੜ੍ਹ ਲਿਆ। ਹੁਣ ਅਸੀਂ 20ਵਾਂ ਦੇਖਦੇ ਹਾਂ। ਵੇਖੋ, ਮੈਂ ਇੱਕ ਦੂਤ ਤੁਹਾਡੇ ਅੱਗੇ ਘੱਲਦਾ ਹਾਂ ਕਿ ਉਹ ਤੁਹਾਡੇ ਰਾਹ ਵਿੱਚ ਤੁਹਾਡੀ ਰਾਖੀ ਕਰੇ ਅਤੇ ਤੁਹਾਨੂੰ ਉਸ ਸਥਾਨ ਨੂੰ ਜਿਹੜਾ ਮੈਂ ਤਿਆਰ ਕੀਤਾ ਹੈ ਲੈ ਜਾਵੇ। ਉਸ ਦੇ ਅੱਗੇ ਚੌਕਸ ਰਹੋ ਅਤੇ ਉਸ ਦੀ ਆਵਾਜ਼ ਨੂੰ ਸੁਣੋ ਅਤੇ ਉਹਨੂੰ ਨਾ ਛੇੜੋ, ਕਿਉਂ ਜੋ ਉਹ ਤੁਹਾਡੇ ਅਪਰਾਧ ਨੂੰ ਨਹੀਂ ਬਖਸ਼ੇਗਾ, ਇਸ ਲਈ ਵੀ ਮੇਰਾ ਨਾਮ ਉਸ ਵਿੱਚ ਹੈ। ਮੇਰਾ ਨਾਮ ਉਸ ਵਿੱਚ ਹੈ। ਸਗੋਂ ਜੇ ਤੁਸੀਂ ਸੱਚਮੁੱਚ ਉਸ ਦੀ ਆਵਾਜ਼ ਨੂੰ ਸੁਣੋ ਅਤੇ ਜੋ ਕੁਝ ਮੈਂ ਬੋਲਦਾ ਹਾਂ ਉਹ ਕਰੋ, ਤਾਂ ਮੈਂ ਤੁਹਾਡੇ ਵੈਰੀਆਂ ਦਾ ਵੈਰੀ ਅਤੇ ਤੁਹਾਡੇ ਵਿਰੋਧੀਆਂ ਦਾ ਵਿਰੋਧੀ ਹੋਵਾਂਗਾ। ਕਿਉਂ ਜੋ ਮੇਰਾ ਦੂਤ ਤੁਹਾਡੇ ਅੱਗੇ ਚੱਲੇਗਾ ਅਤੇ ਤੁਹਾਨੂੰ ਅਮੋਰੀਆਂ, ਹਿੱਤੀਆਂ, ਫਰਿਜ਼ੀਆਂ, ਕਨਾਨੀਆਂ, ਹਿੱਵੀਆਂ ਅਤੇ ਯਬੂਸੀਆਂ ਵਿੱਚ ਲਿਆਵੇਗਾ ਅਤੇ ਮੈਂ ਉਹਨਾਂ ਦਾ ਨਾਸ ਕਰਾਂਗਾ। ਤੁਸੀਂ ਉਹਨਾਂ ਦੇ ਦੇਵਤਿਆਂ ਦੇ ਅੱਗੇ ਮੱਥਾ ਨਾ ਟੇਕੋ, ਨਾ ਉਹਨਾਂ ਦੀ ਉਪਾਸਨਾ ਕਰੋ, ਨਾ ਤੁਸੀਂ ਉਹਨਾਂ ਦੇ ਕੰਮਾਂ ਵਾਂਗ ਕੰਮ ਕਰੋ, ਸਗੋਂ ਉਹ ਨੂੰ ਜ਼ਰੂਰ ਢਾਓ ਅਤੇ ਉਹਨਾਂ ਦੇ ਥੰਮਾਂ ਨੂੰ ਉਕਾਹੀ ਚਿਕਨਾਚੂਰ ਕਰੋ।
ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਉਪਾਸਨਾ ਕਰੋ ਅਤੇ ਉਹ ਤੁਹਾਡੀ ਰੋਟੀ ਅਤੇ ਤੁਹਾਡੇ ਪਾਣੀ ਨੂੰ ਬਰਕਤ ਦਊਗਾ। ਹੁਣ ਆਹ ਚੀਜ਼ ਧਿਆਨ ਵਾਲੀ ਦੇਣ ਵਾਲੀ ਵੀ ਰੱਬ ਦੀ ਸੱਚੀ ਭਗਤੀ ਨਾਲ ਕਿਹੜੀਆਂ ਚੀਜ਼ਾਂ ਮਿਲਦੀਆਂ ਜੁਲਦੀਆਂ ਆ। ਸੋ ਅਸੀਂ ਕਈ ਵਾਰੀ ਇਹਨਾਂ ਚੀਜ਼ਾਂ ਨੂੰ ਸੈਪਰੇਟ ਕਰ ਦਿੰਦੇ ਆ, ਪਰ ਜਸਟ ਲਿਸਨ here. ਸੋ ਇੱਥੇ ਉਹ ਕਹਿੰਦਾ ਪਰਮੇਸ਼ਰ ਦੀ ਉਪਾਸਨਾ ਕਰੋ ਅਤੇ ਉਹ ਤੁਹਾਡੀ ਰੋਟੀ ਅਤੇ ਤੁਹਾਡੇ ਪਾਣੀ ਨੂੰ ਬਰਕਤ ਦਊਗਾ। ਰੋਟੀ ਨੂੰ ਕਹਿੰਦਾ ਪਾਣੀ ਬਰਕਤ ਦਊਗਾ। ਇਹ ਸੱਚੀ ਰੋਟੀ ਬਾਰੇ ਗੱਲ ਹੋ ਰਹੀ ਆ, ਸੱਚੀ ਖੁਰਾਕ ਦੇ ਬਾਰੇ ਗੱਲ ਹੋ ਰਹੀ ਆ, ਪਾਣੀ ਬਾਰੇ, ਜੇ ਅਸੀਂ ਰੱਬ ਦੀ ਮੰਨਾਂਗੇ। ਅਤੇ ਮੈਂ ਤੁਹਾਡੇ ਵਿੱਚੋਂ ਬਿਮਾਰੀ ਕੱਢ ਦਊਂਗਾ। ਇਹ ਅਸਲੀ ਬਿਮਾਰੀ, ਰੋਗਾਂ ਬਾਰੇ ਅਸੀਂ ਗੱਲ ਕਰ ਰਹੇ ਹਾਂ। ਸੋ ਇੱਥੇ ਰੱਬ ਦੇ ਨਾਲ, ਰੱਬ ਦੀ ਆਗਿਆਕਾਰੀ ਤੇ ਸਰੀਰਕ ਤੇ ਭੋਜਨ ਦੀ ਕਮੀ ਜਾਂ ਵਾਧੂ ਖਾਣਾ, ਇਹ ਸਾਰਾ ਕੁਝ ਜੁੜਿਆ ਹੋਇਆ ਸੀ, ਤੇ ਮੇਰੀ ਸੋਚਣੀ ਇਹ ਆ ਕਿ ਅੱਜ ਵੀ ਜੁੜਿਆ ਆ। ਫਰਕ ਇਹ ਆ ਕਿ ਸਾਡੇ ਕੰਮਾਂ ਦੇ ਰਾਹੀਂ ਨਹੀਂ ਸਾਨੂੰ ਇਹ ਬਰਕਤ ਮਿਲਦੀ, ਇਹ ਸਾਨੂੰ ਯੀਸੂ ਦੇ ਰਾਹੀਂ ਮਿਲਦੀ ਹੈ। ਸੋ ਸਾਡੀ ਆਗਿਆਕਾਰੀ ਦੇ ਰਾਹੀਂ ਨਹੀਂ। ਹਾਂ, ਕਿਸੇ ਹੱਦ ਤੱਕ ਆਗਿਆਕਾਰੀ ਹੈ ਜਦੋਂ ਅਸੀਂ ਯੀਸੂ ਬਾਰੇ ਪਤਾ ਕਰ ਲੈਂਦੇ ਹਾਂ, ਪਰ ਉਹ ਦਿਲ ਦੀ ਆਗਿਆਕਾਰੀ ਬਾਰੇ ਹੈ, ਨਾ ਕਿ ਮਜਬੂਰ ਵੀ ਜੇ ਅਸੀਂ ਆਹ ਕਰੂੰਗੇ ਫਿਰ ਰੱਬ ਆਹ ਕਰੂਗਾ। ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਉਪਾਸਨਾ ਕਰੋ ਅਤੇ ਉਹ ਤੁਹਾਡੀ ਰੋਟੀ ਅਤੇ ਤੁਹਾਡੇ ਪਾਣੀ ਨੂੰ ਬਰਕਤ ਦੇਵੇਗਾ ਅਤੇ ਮੈਂ ਤੁਹਾਡੇ ਵਿੱਚੋਂ ਬਿਮਾਰੀ ਕੱਢ ਦਿਆਂਗਾ। ਬਿਮਾਰੀ ਕੱਢ ਦਊਂਗਾ, ਬਿਮਾਰੀ ਮਤਲਬ ਉਹ ਉਹਨਾਂ ਦੀ ਸਿਹਤ ਬਾਰੇ ਗੱਲ ਕਰ ਰਿਹਾ ਹੈ। ਤੁਹਾਡੀ ਧਰਤੀ ਵਿੱਚ ਕਿਸੇ ਦਾ ਗਰਭ ਨਾ ਡਿੱਗੇਗਾ, ਨਾ ਕੋਈ ਸੰਡ ਰਹੇਗੀ। ਮੈਂ ਤੁਹਾਡੇ ਦਿਨਾਂ ਦਾ ਲੇਖਾ ਪੂਰਾ ਕਰਾਂਗਾ, ਮਤਲਬ ਲੰਮੀ ਉਮਰ। So these are all the things ਜੋ ਗੋਡ ਪ੍ਰੋਮਿਸ ਕਰ ਰਿਹਾ ਹੈ ਆਪਣੇ ਲੋਕਾਂ ਨੂੰ, ਜੇ ਉਹ ਉਹਦੇ ਹੁਕਮਾਂ ਤੇ ਪੂਰੇ ਉਤਰ ਸਕਣ। ਮੈਂ ਆਪਣਾ ਭੈ ਤੁਹਾਡੇ ਅੱਗੇ ਘੱਲਾਂਗਾ ਅਤੇ ਮੈਂ ਸਾਰੇ ਲੋਕਾਂ ਨੂੰ ਜਿਨ੍ਹਾਂ ਉੱਤੇ ਤੁਸੀਂ ਆਣ ਪਵੋਗੇ ਨਾਸ ਕਰ ਦਿਆਂਗਾ ਅਤੇ ਮੈਂ ਤੁਹਾਡੇ ਸਾਰੇ ਵੈਰੀਆਂ ਨੂੰ ਨੱਠੇ ਜਾਂਦੇ ਹੋਏ ਤੁਹਾਨੂੰ ਦਿਆਂਗਾ। ਮੈਂ ਤੁਹਾਡੇ ਅੱਗੇ ਡੇਮੂ ਘੱਲਾਂਗਾ, ਜਿਹੜਾ ਹਿੱਵੀ, ਕਨਾਨੀ, ਹਿੱਤੀ ਤੁਹਾਡੇ ਅੱਗੋਂ ਧੱਕ ਦੇਵੇਗਾ। ਮੈਂ ਇੱਕੋ ਹੀ, ਹੁਣ ਇਹ ਜਿਹੜੀਆਂ ਕੌਮਾਂ ਆ ਜਿਨ੍ਹਾਂ ਦਾ ਨਾਂ ਲਿਆ ਸੀ, ਉਹ ਉਹਨਾਂ ਕੌਮਾਂ ਬਾਰੇ ਗੱਲ ਹੋ ਰਹੀ ਹੈ ਜਿਹੜੀਆਂ ਉਸ ਜ਼ਮੀਨ ਉੱਤੇ ਰਹਿੰਦੇ ਸੀ, ਜਿਹੜਾ ਜ਼ਮੀਨ ਰੱਬ ਨੇ ਇਸਰਾਈਲੀਆਂ ਨੂੰ ਦੇਣੀ ਸੀ। ਤੇ ਜੇ ਤੁਹਾਡੇ ਮਨ ਵਿੱਚ ਇਹ ਆ ਕਿ ਉਹਨਾਂ ਨੇ ਕੀ ਕੀਤਾ ਸੀ ਜਿਹਦੇ ਕਰਕੇ ਰੱਬ ਉਹਨਾਂ ਨੂੰ ਮਾਰਨ ਲੱਗਾ, ਇਹ ਸਾਨੂੰ ਲੇਵੀਆਂ ਦੀ ਕਿਤਾਬ ਵਿੱਚ ਪਤਾ ਲੱਗੂਗਾ ਵੀ ਉਹ ਕਿਹੜੇ-ਕਿਹੜੇ ਕੰਮ ਕਰ ਰਹੇ ਸੀ ਜਿਨ੍ਹਾਂ ਕਰਕੇ ਰੱਬ ਨੇ ਉਹਨਾਂ ਨੂੰ ਕੱਢਣਾ ਪਿਆ ਤੇ ਫਿਰ ਇਸਰਾਈਲੀਆਂ ਨੂੰ ਉਹਨਾਂ ਉਹ ਜਗ੍ਹਾ ਦਿੱਤੀ। ਮੈਂ ਇੱਕੋ ਹੀ ਵਰ੍ਹੇ ਵਿੱਚ ਉਹਨਾਂ ਨੂੰ ਤੁਹਾਡੇ ਅੱਗੋਂ ਨਾ ਧੱਕਾਂਗਾ। ਹੁਣ ਕਹਿੰਦਾ ਮੈਂ ਇੱਕਦਮ ਨਹੀਂ ਉਹਨਾਂ ਨੂੰ ਉਸ ਜ਼ਮੀਨ ਤੋਂ ਕੱਢਣਾ, ਮਤੇ ਉਹ ਧਰਤੀ ਉੱਜੜ ਜਾਵੇ ਅਤੇ ਰੜੇ ਦੇ ਦਰਿੰਦੇ ਤੁਹਾਡੇ ਵਿਰੁੱਧ ਵੱਧ ਜਾਣ।
ਇਹ ਮੇਰੇ ਮਨ 'ਚ ਕਈ ਵਾਰੀ ਸਵਾਲ ਆਉਂਦਾ ਕਿ ਜੇ ਰੱਬ ਇਨਸਾਨਾਂ ਨੂੰ ਕੱਢ ਸਕਦਾ ਸੀ ਉਹਨਾਂ ਦੇ ਅੱਗੋਂ, ਫਿਰ ਜਾਨਵਰਾਂ ਨੂੰ ਵੀ ਰੋਕ ਸਕਦਾ ਸੀ ਆਉਣ ਤੋਂ। ਪਰ ਇੱਥੋਂ ਅਸੀਂ ਦੇਖ ਸਕਦੇ ਵੀ ਕਈ ਵਾਰੀ ਰੱਬ ਨਹੀਂ ਕਈ ਚੀਜ਼ਾਂ ਕਰਦਾ ਚਮਤਕਾਰੀ ਢੰਗ ਨਾਲ। ਸੋ ਇਹ ਵੀ ਸਾਨੂੰ ਦਿਸਣ ਨੂੰ ਮਿਲਦਾ ਹੈ। ਮੈਂ ਉਹਨਾਂ ਨੂੰ ਤੁਹਾਡੇ ਅੱਗੋਂ ਹੌਲੀ ਹੌਲੀ ਧੱਕਾਂਗਾ ਜਦ ਤੀਕ ਤੁਸੀਂ ਨਾ ਫਲੋ ਅਤੇ ਧਰਤੀ ਨੂੰ ਆਪਣੇ ਵੱਸ ਵਿੱਚ ਨਾ ਕਰੋ। ਸੋ ਮੈਂ ਤੁਹਾਡੀ ਹੱਦ ਲਾਲ ਸਮੁੰਦਰ ਤੋਂ ਫਿਲਿਸਤੀਆਂ ਦੇ ਸਮੁੰਦਰ ਤੀਕ ਅਤੇ ਉਜਾੜ ਤੋਂ ਦਰਿਆ ਫਰਾਤ ਤੀਕ ਠਹਿਰਾਵਾਂਗਾ, ਕਿਉਂ ਜੋ ਮੈਂ ਤੁਹਾਡੇ ਹੱਥ ਵਿੱਚ ਉਸ ਧਰਤੀ ਦੇ ਵਸਨੀਕਾਂ ਨੂੰ ਦੇਵਾਂਗਾ ਅਤੇ ਤੁਸੀਂ ਉਹਨਾਂ ਨੂੰ ਆਪਣੇ ਅੱਗੋਂ ਥਿੱਕ ਦਿਓਗੇ, ਆਈ ਮੀਨ ਧਿੱਕ ਦਿਓਗੇ। I don't know what that word is. ਤੁਸੀਂ ਉਹਨਾਂ ਨਾਲ ਅਥਵਾ ਉਹਨਾਂ ਦੇ ਦੇਵਤਿਆਂ ਨਾਲ ਨੇਮ ਨਾ ਬੰਨੋ। ਸੀ ਇਹ ਬਹੁਤ ਜ਼ਰੂਰੀ ਸੀ, ਉਹਨਾਂ ਨਾਲ ਨੇਮ ਨਾ ਸੀ ਬੰਨਣਾ ਸੀ। ਦੇਖਦੇ ਵੀ ਅਣਜਾਣਪੁਣੇ ਵਿੱਚ ਇਸਰਾਈਲੀਆਂ ਨੇ ਇੱਕ ਕੌਮ ਦੇ ਨਾਲ ਨੇਮ ਬੰਨ੍ਹ ਲਿਆ ਸੀ, ਗਿਬਿਓਨੀਆਂ ਨਾਲ, ਪਰ ਹੋਰ ਕਿਸੇ ਨਾਲ ਨਹੀਂ। ਉਹ ਤੁਹਾਡੀ ਧਰਤੀ ਵਿੱਚ ਨਾ ਰਹਿਣ, ਅਜਿਹਾ ਨਾ ਹੋਵੇ। ਕੀ ਕਾਰਨ ਸੀ? ਕਿ ਉਹ ਤੁਹਾਤੋਂ ਮੇਰੇ ਵਿਰੁੱਧ ਪਾਪ ਕਰਾਉਣ। ਕਿਉਂ ਜੋ ਤੁਸੀਂ ਉਹਨਾਂ ਦੇ ਦੇਵਤਿਆਂ ਦੀ ਉਪਾਸਨਾ ਕਰੋ ਤਾਂ ਉਹ ਜ਼ਰੂਰ ਤੁਹਾਡੇ ਲਈ ਫਾਹੀ ਹੋਣਗੇ। ਸੋ ਰੱਬ ਨੂੰ ਪਤਾ ਸੀ ਕਿ ਜੇ ਅਸੀਂ ਕਿਸੇ ਨੂੰ ਉੱਥੇ ਰਹਿਣ ਦਿੱਤਾ, ਮੱਲੋਂ ਮੱਲੀ ਇਸਰਾਈਲੀਆਂ ਨੇ, ਮੇਰੇ ਲੋਕਾਂ ਨੇ ਉਹਨਾਂ ਦੇ ਦੇਵਤਿਆਂ ਵਿੱਚ ਦਿਲਚਸਪੀ ਰੱਖ ਕੇ ਸ਼ਾਇਦ ਉਹਨਾਂ ਨੂੰ ਪੂਜਣ ਲੱਗ ਪੈਣ। ਤੇ ਹੋਈ ਵੀ ਇਸ ਤਰ੍ਹਾਂ ਐਨ ਉਹਨਾਂ ਨੇ ਸਾਰਿਆਂ ਨੂੰ ਕੱਢਿਆ ਨਹੀਂ ਤੇ ਉਹਨਾਂ ਦੇ ਦੇਵਤਿਆਂ ਨੂੰ ਪੂਜਾ ਕਰਨ ਕਰਕੇ ਹੀ ਇਸਰਾਏਲ ਨੂੰ ਫਿਰ ਕਈ ਸੌ ਸਾਲ ਬਾਅਦ ਛੇਕਿਆ ਗਿਆ। ਮਤਲਬ ਰੱਬ ਨੇ ਉਹਨਾਂ ਨੂੰ ਉਹਨਾਂ ਦੀ ਜ਼ਮੀਨ ਤੋਂ ਵੀ ਕੱਢ ਦਿੱਤਾ। ਸੋ ਜੋ ਰੱਬ ਇੱਥੇ ਕਹਿ ਰਿਹਾ ਸੀ ਉਹ ਸੱਚ ਸੀ ਤੇ ਹੋਈ ਵੀ ਉਹ ਚੀਜ਼ ਜਿਹੜੀ ਤੋਂ ਉਹਨਾਂ ਨੂੰ ਉਹ ਚੇਤਾਵਨੀ ਦੇ ਰਿਹਾ ਹੈ। ਹੁਣ ਅਸੀਂ 24 ਦੇਖਦੇ ਹਾਂ। ਉਸ ਨੇ ਮੂਸਾ ਨੂੰ ਆਖਿਆ ਕਿ ਯਹੋਵਾ ਕੋਲ ਅਤਾਂਹ ਆ, ਤਾਂ ਤੂੰ ਹਰੂਨ ਅਤੇ ਨਦਾਬ ਅਤੇ ਅਬੀਹੂ ਅਤੇ ਇਸਰਾਏਲ ਦੇ ਬਜ਼ੁਰਗਾਂ ਵਿੱਚੋਂ 70 ਅਤੇ ਤੁਸੀਂ ਦੂਰੋਂ ਮੱਥਾ ਟੇਕੋ। ਸੋ ਹੁਣ ਰੱਬ ਮੂਸਾ ਨੂੰ ਕਹਿ ਰਿਹਾ ਕਿ ਤੂੰ, ਤੇਰਾ ਭਰਾ ਹਰੂਨ, ਉਹਦੇ ਦੋ ਮੁੰਡੇ ਨਦਾਬ ਤੇ ਅਬੀਹੂ ਤੇ 70 ਬਜ਼ੁਰਗ ਜੋ ਇਸਰਾਈਲੀ ਮੰਡਲੀ ਵਿੱਚੋਂ ਹਨ, ਉਹਨਾਂ ਨੂੰ ਉੱਪਰ ਲਿਆ। ਪਰ ਮੂਸਾ ਇਕੱਲਾ ਯਹੋਵਾ ਕੋਲ ਨੇੜੇ ਆਵੇ, ਪਰ ਉਹ ਨੇੜੇ ਨਾ ਆਉਣ ਅਤੇ ਲੋਕ ਵੀ ਉਹਦੇ ਨਾਲ ਅਤਾਂਹ ਨਾ ਆਉਣ। ਸੋ ਮੂਸਾ ਆਇਆ ਔਰ ਯਹੋਵਾ ਦੀਆਂ ਸਾਰੀਆਂ ਗੱਲਾਂ ਅਤੇ ਸਾਰੇ ਨਿਆਂ ਲੋਕਾਂ ਨੂੰ ਦੱਸੇ। ਤਾਂ ਸਾਰੇ ਲੋਕਾਂ ਨੇ ਇੱਕ ਆਵਾਜ਼ ਨਾਲ ਬੋਲ ਕੇ ਉੱਤਰ ਦਿੱਤਾ ਕਿ ਸਾਰੀਆਂ ਗੱਲਾਂ ਜਿਹੜੀਆਂ ਯਹੋਵਾ ਬੋਲਿਆ ਹੈ ਅਸੀਂ ਕਰਾਂਗੇ। ਸੋ ਜਿਹੜੀ ਸਾਰੀ ਗੱਲਬਾਤ ਹੋ ਰਹੀ ਸੀ ਉਹ ਪਹਿਲਾਂ ਮੂਸਾ ਤੇ ਯਹੋਵਾ ਦੇ ਵਿਚਕਾਰ ਹੋ ਰਹੀ ਸੀ। ਉਹ ਫਿਰ ਥੱਲੇ ਆਇਆ, ਇਸਰਾਈਲੀਆਂ ਨੂੰ ਉਹਨੇ ਦੱਸਿਆ ਤੇ ਉਹਨਾਂ ਨੇ ਫਿਰ ਮਨਜ਼ੂਰ ਹੋਏ ਉਹ ਜਿਹੜੀਆਂ ਗੱਲਾਂ। ਮਤਲਬ ਇੱਕ ਤਰ੍ਹਾਂ ਦਾ ਹੁਣ ਇੱਥੇ ਕੰਟਰੈਕਟ ਬਣ ਰਿਹਾ ਹੈ। ਤਾਂ ਮੂਸਾ ਨੇ ਯਹੋਵਾ ਦੀਆਂ ਸਾਰੀਆਂ ਗੱਲਾਂ ਲਿਖੀਆਂ ਅਤੇ ਸਵੇਰ ਨੂੰ ਉੱਠ ਕੇ ਪਹਾੜ ਹੇਠ ਇੱਕ ਜਗਵੇਦੀ ਅਤੇ 12 ਥੰਮ੍ਹ ਇਸਰਾਏਲ ਦੇ 12 ਗੋਤਾਂ ਅਨੁਸਾਰ ਬਣਾਏ। ਓਕੇ, ਸੋ ਹੁਣ ਇਹ ਜਿਹੜਾ ਕੰਟਰੈਕਟ ਆ, ਰੱਬ ਤੇ ਉਹਨਾਂ ਵਿੱਚ ਉਹ ਬਣਾਉਣ ਵਾਲੇ ਆ, ਉਹਨੂੰ ਕਾਇਮ ਕਰਨ ਵਾਲੇ ਆ। ਉਸ ਨੇ ਇਸਰਾਏਲ ਦੇ ਗੱਭਰੂਆਂ ਨੂੰ ਘੱਲਿਆ ਅਤੇ ਉਹਨਾਂ ਨੇ ਯਹੋਵਾ ਲਈ ਹੋਮ ਦੀਆਂ ਬਲੀਆਂ ਅਤੇ ਸੁੱਖ ਸਾਂਦ ਦੀਆਂ ਬਲੀਆਂ ਬਲਦਾਂ ਤੋਂ ਚੜ੍ਹਾਈਆਂ। ਫਿਰ ਮੂਸਾ ਨੇ ਅੱਧਾ ਲਹੂ ਲੈ ਕੇ ਭਾਂਡਿਆਂ ਵਿੱਚ ਰੱਖਿਆ ਅਤੇ ਬਾਕੀ ਦਾ ਅੱਧਾ ਲਹੂ ਜਗਵੇਦੀ ਦੇ ਉੱਤੇ ਛਿੜਕਿਆ। ਸੋ ਉਹਨਾਂ ਬਲੀਆਂ ਦਾ ਜਿਹੜਾ ਲਹੂ ਸੀ, ਅੱਧਾ ਜਗਵੇਦੀ ਉੱਤੇ ਛਿੜਕ ਦਿੱਤਾ, ਅੱਧਾ ਭਾਂਡਿਆਂ ਵਿੱਚ ਰੱਖ ਲਿਆ। ਹੁਣ ਅਸੀਂ ਦੇਖੂਗੇ ਉਸ ਬਾਕੀ ਦੇ ਅੱਧੇ ਨਾਲ ਕੀ ਕਰਨਾ ਸੀ। ਲਹੂ, ਜਦੋਂ ਵੀ ਅਸੀਂ ਲਹੂ ਚੇਤੇ ਆਉਂਦਾ, ਸਾਨੂੰ ਇੱਕ ਨੇਮ ਬਾਰੇ ਆਉਂਦਾ ਚੇਤਾ, ਕੰਟਰੈਕਟ ਬਾਰੇ, ਤੇ ਲਹੂ, ਯੀਸੂ ਦਾ ਲਹੂ, ਇਹ ਜਿਹੜੀਆਂ ਯੀਸੂ ਲੇਲਾ, ਇਹ ਸਾਰੀਆਂ ਚੀਜ਼ਾਂ ਸਾਡੇ ਮਨ ਵਿੱਚ ਘੁੰਮਦੀਆਂ ਜਦੋਂ ਅਸੀਂ ਲਹੂ ਦੇ ਬਾਰੇ ਪੜ੍ਹਦੇ ਹਾਂ, ਤੇ ਕਿਉਂਕਿ ਇਹਨਾਂ ਵਿੱਚ ਕਨੈਕਸ਼ਨ ਹੈ। ਤੇ ਕਈ ਵਾਰੀ ਅਸੀਂ ਬਾਈਬਲ ਜਦੋਂ ਪੜ੍ਹਦੇ ਹਾਂ, ਸਾਨੂੰ ਕਨੈਕਸ਼ਨ ਇੱਕਦਮ ਨਹੀਂ ਪਤਾ ਮਿਲਦਾ, ਪਰ ਘੱਟੋ ਘੱਟ ਅਸੀਂ ਜਦੋਂ ਸਾਨੂੰ ਪਤਾ ਲੱਗ ਜਾਂਦਾ ਇਹਨਾਂ ਚੀਜ਼ਾਂ ਵਿੱਚ ਜੋੜ ਹੈਗਾ, ਵੀ ਅਗਲੀ ਵਾਰੀ ਜਦੋਂ ਅਸੀਂ ਬਾਈਬਲ ਪੜ੍ਹਦੇ ਹਾਂ ਜਾਂ ਤੀਜੀ ਵਾਰੀ, ਚੌਥੀ ਵਾਰੀ, ਸਾਨੂੰ ਰੱਬ ਆਪਣੀ ਪਵਿੱਤਰ ਸ਼ਕਤੀ ਰਾਹੀਂ ਸੁਰਤ ਦੇ ਸਕਦਾ ਹੈ ਤਾਂ ਕਿ ਅਸੀਂ ਉਸ ਗੱਲ ਨੂੰ ਸਮਝ ਲਈਏ। ਸੋ ਸਾਰੀਆਂ ਗੱਲਾਂ ਨਹੀਂ ਸਮਝ ਆਉਣੀਆਂ, I mean, I think majority ਗੱਲਾਂ ਨਹੀਂ ਸਮਝ ਆਉਣੀਆਂ, ਪਰ ਜਿੰਨਾ ਜ਼ਿਆਦਾ ਅਸੀਂ ਬਚਨ ਵਿੱਚ ਰੁੱਝੇ ਰਹਿੰਦੇ ਹਾਂ, ਸਾਨੂੰ ਉਨਾ ਜ਼ਿਆਦਾ ਸਾਡਾ ਮਨ ਖੁੱਲ੍ਹਦਾ ਹੈ ਰੱਬ ਦੇ ਵਿਚਾਰਾਂ ਸੰਬੰਧੀ। ਔਰ ਉਸ ਨੇ ਨੇਮ ਦੀ ਪੋਥੀ ਲੈ ਕੇ ਲੋਕਾਂ ਦੇ ਕੰਨਾਂ ਵਿੱਚ, ਇੱਥੇ ਲਿਖਿਆ, ਪੜ੍ਹ ਕੇ ਸੁਣਾਈ ਅਤੇ ਉਹਨਾਂ ਨੇ ਆਖਿਆ ਕਿ ਅਸੀਂ ਸਭ ਕੁਝ ਜੋ ਯਹੋਵਾ ਬੋਲਿਆ ਹੈ ਕਰਾਂਗੇ ਅਤੇ ਮੰਨਾਂਗੇ। ਉਪਰੰਤ ਮੂਸਾ ਨੇ ਲਹੂ ਲੈ ਕੇ ਲੋਕਾਂ ਉੱਤੇ ਛਿੜਕਿਆ। ਸੋ ਜਿਹੜਾ ਅੱਧਾ ਲਹੂ ਰਹਿੰਦਾ ਸੀ ਡੋਂਗਿਆਂ ਦੇ ਉੱਤੇ, ਹੁਣ ਤੁਹਾਨੂੰ ਸ਼ਾਇਦ ਇਹ ਅਜੀਬ ਗੱਲ ਲੱਗਦੀ ਹੈ, ਪਰ ਉਹਨੇ ਲੋਕਾਂ ਉੱਤੇ ਛਿੜਕਿਆ ਅਤੇ ਆਖਿਆ ਕਿ ਵੇਖੋ, ਇਹ ਲਹੂ ਉਸ ਨੇਮ ਦਾ ਹੈ ਜਿਹੜਾ ਯਹੋਵਾ ਨੇ ਇਹਨਾਂ ਸਾਰੀਆਂ ਗੱਲਾਂ ਵਿੱਚ ਤੁਹਾਡੇ ਨਾਲ ਬੰਨ੍ਹਿਆ ਹੈ। ਸੋ ਜਦੋਂ ਨੇਮ ਬੰਨ੍ਹਦਾ ਸੀ ਕੋਈ ਪਾਰਟੀਆਂ, ਆਈ ਮੀਨ, I think ਆਮ ਲੋਕਾਂ ਵਿਚਕਾਰ ਵੀ ਜਦੋਂ ਨੇਮ ਇੱਕ ਦੂਸਰੇ ਨਾਲ ਬੰਨ੍ਹਦੇ ਸੀ, ਲਹੂ ਵਰਤਿਆ ਜਾਂਦਾ ਸੀ। ਆਈ ਮੀਨ, ਇਸ ਗੱਲ ਨੂੰ ਸਮਝਣਾ ਇੰਨਾ ਔਖਾ ਵੀ ਨਹੀਂ ਹੈ। I think ਪੁਰਾਣੇ ਸਮੇਂ ਵਿੱਚ ਜਦੋਂ ਅੰਗੂਠੀ ਵੀ ਲੱਗਦੀ ਹੁੰਦੀ ਸੀ, ਮੈਂ ਰੋਂਗ ਹੋ ਸਕਦਾ, ਪਰ ਉਦੋਂ ਵੀ ਨੇਮ ਬੰਨ੍ਹਿਆ ਜਾਂਦਾ ਸੀ, ਉਦੋਂ ਵੀ ਲਹੂ ਵਰਤਿਆ ਜਾਂਦਾ ਸੀ, ਰਾਈਟ? I think ਹੁਣ ਅਸੀਂ ਸਿਗਨੇਚਰ ਵਗੈਰਾ ਹੋਰ ਚੀਜ਼ਾਂ ਵਰਤ ਲੈਂਦੇ ਹਾਂ, ਪਰ ਉਹਨਾਂ ਟਾਈਮ, ਪੁਰਾਣੇ ਟਾਈਮਾਂ ਵਿੱਚ, I think not too long ago, ਅੰਗੂਠੀ ਦਾ ਮਤਲਬ ਇਹੀ ਸੀ। ਆਈ ਮੀਨ, ਤੁਸੀਂ ਚੈੱਕ ਕਰ ਸਕਦੇ ਆ, ਮੈਂ ਇਹ ਪੂਰਾ ਨਹੀਂ ਮੈਨੂੰ ਯਕੀਨ ਹੈਗਾ ਇਹਦਾ, ਪਰ ਸੋਚਣ ਵਾਲੀ ਗੱਲ ਹੈ। ਤਾਂ ਮੂਸਾ ਔਰ ਹਾਰੂਨ ਔਰ ਨਦਾਬ ਔਰ ਅਬੀਹੂ ਔਰ ਇਸਰਾਏਲ ਦੇ 70 ਬਜ਼ੁਰਗ ਉਤਾਹਾਂ ਗਏ। ਫਿਰ ਉਹਨਾਂ ਨੇ ਇਸਰਾਏਲ ਦੇ ਪਰਮੇਸ਼ਰ ਨੂੰ ਡਿੱਠਾ ਅਤੇ ਉਸ ਦੇ ਪੈਰਾਂ ਹੇਠ ਨੀਲਮ ਦੇ ਪੱਥਰਾਂ ਦਾ ਫਰਸ਼ ਜਿਹਾ ਸੀ ਅਤੇ ਉਸ ਦਾ ਚਮਕਾਹਟ ਆਕਾਸ਼ ਹੀ ਵਰਗਾ ਸੀ। ਉਸ ਨੇ ਆਪਣਾ ਹੱਥ ਇਸਰਾਏਲੀਆਂ ਦੇ ਭਲੇ ਪੁਰਸ਼ਾਂ ਉੱਤੇ ਨਾ ਪਾਇਆ। ਸੋ ਉਹਨਾਂ ਨੇ ਪਰਮੇਸ਼ਰ ਦਾ ਦਰਸ਼ਨ ਕੀਤਾ ਔਰ ਉਹਨਾਂ ਨੇ ਖਾਧਾ ਪੀਤਾ। ਸੋ ਇਹ ਕਿੰਨੀ ਅਸਲੀ ਗੱਲ ਸੀ ਕਿ ਉੱਦਾਂ ਨਹੀਂ ਮੂਸਾ ਬੋਲ ਰਿਹਾ। ਜਦੋਂ ਇਹ 70 ਬਜ਼ੁਰਗ ਗਏ, ਹਰੂਨ ਗਿਆ ਤੇ ਉਹਦੇ ਦੋ ਪੁੱਤਰ ਗਏ, ਉਹਨਾਂ ਨੇ ਐਕਚੁਅਲੀ ਰੱਬ ਦੇ ਪੈਰ ਜਿੱਥੇ ਟਿਕੇ ਹੋਏ ਸੀ ਉਹ ਜਗ੍ਹਾ ਦੇਖੀ, ਸਿਰਫ ਦੇਖੀ ਨਹੀਂ, ਉਹਦਾ ਰੰਗ ਵੀ ਦੇਖਿਆ ਤੇ ਕਿੱਦਾਂ ਦੀ ਲੱਗਦੀ ਸੀ। ਸੋ ਤਾਂ ਹੀ ਇੱਥੇ ਲਿਖਿਆ ਸੀ। ਹੁਣ ਉਹਨਾਂ ਨੂੰ ਪਤਾ ਵੀ ਇਹ ਮੂਸਾ ਗੱਲ ਬਣਾ ਨਹੀਂ ਰਿਹਾ, ਇਹ ਆਬਵੀਅਸਲੀ ਸਾਰੀਆਂ ਚੀਜ਼ਾਂ ਉਹ ਐਵੇਂ ਨਹੀਂ ਸੀ ਕਰ ਸਕਦਾ। ਉਸ ਨੇ ਆਪਣੇ ਹੱਥ ਇਸ ਲਈ, ਓਕੇ, ਸੋ ਉਹਨਾਂ ਨੂੰ ਇੱਥੇ ਲਿਖਿਆ ਉਹ ਹੱਥ ਨਹੀਂ ਚੱਕੇ, ਮਤਲਬ ਰੱਬ ਇੰਨਾ ਪਵਿੱਤਰ ਆ, ਪਰ ਫਿਰ ਵੀ ਉਹਨਾਂ ਨੇ ਉਹਨਾਂ ਦੀ ਨੇੜਤਾ ਨੂੰ ਦੇ ਕਰਕੇ ਉਹਨਾਂ ਨੂੰ ਮਾਰਿਆ ਨਹੀਂ। ਜੇ ਤਾਂ ਰੱਬ ਨੇ ਕਿਹਾ ਸੀ ਕਿ ਪਹਾੜ ਦੇ ਨੇੜੇ ਵੀ ਨਹੀਂ ਜਾਣਾ ਕਿਉਂਕਿ ਉਹ ਪਵਿੱਤਰ ਬਣ ਜਾਂਦਾ ਹੈ ਤੇ ਜੇ ਉਹਨੂੰ ਕੋਈ ਅਪਵਿੱਤਰ ਚੀਜ਼ ਛੂੰਹਦੀ ਆ ਉਹ ਫਿਰ ਪਵਿੱਤਰ ਬਣ ਕੇ ਉਹਨੂੰ ਮਾਰਨਾ ਪੈਣਾ ਸੀ। ਸੋ ਰੱਬ ਨੇ ਉਹ ਕਿਸੇ ਕਾਰਨ ਕਰਕੇ ਉਸ ਚੀਜ਼ ਲਈ ਹੁਣ ਐਕਸੈਪਸ਼ਨ ਕੀਤੀ ਹੈ। I don't know how or why, but ਕੀਤੀ ਜ਼ਰੂਰ ਹੈ। ਫਿਰ ਯਹੋਵਾ ਨੇ ਮੂਸਾ ਨੂੰ ਆਖਿਆ ਕਿ ਮੇਰੇ ਕੋਲ ਪਹਾੜ ਉੱਤੇ ਆ ਅਤੇ ਉੱਥੇ ਰਹਿ, ਤਾਂ ਜੋ ਮੈਂ ਤੈਨੂੰ ਪੱਥਰ ਦੀਆਂ ਓਕੇ, ਆਹ ਗੱਲ ਸੁਣਿਓ, ਪੱਥਰ ਦੀਆਂ ਪੱਟੀਆਂ ਅਤੇ ਵਿਵਸਥਾ ਅਤੇ ਹੁਕਮ ਜਿਹੜੇ ਮੈਂ ਉਹਨਾਂ ਦੀ ਸਿੱਖਿਆ ਲਈ ਲਿਖੇ ਹਨ ਦੇਵਾਂ। ਰੱਬ ਕਹਿ ਰਿਹਾ, ਮੈਨੂੰ ਇਹ ਜਿਹੜੀ ਪੱਟੀਆਂ ਇਹ ਸ਼ਬਦ ਨਹੀਂ ਪਤਾ, ਪਰ ਪੱਥਰ ਜਿਹੜੇ ਸੀ ਇਹ ਰੱਬ ਨੇ ਖੁਦ ਉਹ ਮੂਸਾ ਨੂੰ ਕਹਿ ਰਿਹਾ ਆ ਕਿ ਜਿਹੜੇ ਕਾਨੂੰਨ ਆ, ਐਕਸਕਿਊਜ਼ ਮੀ, ਜਿਹੜੇ ਕਾਨੂੰਨ ਆ ਉਹ ਮੈਂ ਆਪਣੇ ਹੱਥੀਂ, ਰੱਬ ਉਹਨੂੰ ਕਹਿ ਰਿਹਾ ਮੈਂ ਤੈਨੂੰ ਉਹ ਦੋ ਪੱਥਰ ਦੇਣੇ ਆ। ਸਾਨੂੰ ਬਾਅਦ 'ਚ ਪਤਾ ਲੱਗਦਾ ਕਿ ਦੋ ਸੀ ਤੇ ਉਹਨਾਂ ਦੇ ਉੱਤੇ ਮੈਂ ਲਿਖਿਆ ਆ, ਰੱਬ ਨੇ ਉਹਨਾਂ ਵਿੱਚ ਆਪਣੇ ਹੱਥ ਨਾਲ ਲਿਖਿਆ ਖੁਰਚ ਕੇ ਉਸ ਪੱਥਰ ਵਿੱਚ। ਸੋ ਅਸੀਂ ਇੱਥੇ ਲਿਖਿਆ, ਫਿਰ ਯਹੋਵਾ ਨੇ ਮੂਸਾ ਨੂੰ ਆਖਿਆ ਕਿ ਮੇਰੇ ਕੋਲ ਪਹਾੜ ਉੱਤੇ ਆ ਅਤੇ ਉੱਥੇ ਰਹਿ, ਤਾਂ ਜੋ ਮੈਂ ਤੈਨੂੰ ਪੱਥਰ ਦੀਆਂ ਪੱਟੀਆਂ ਅਤੇ ਵਿਵਸਥਾ ਅਤੇ ਹੁਕਮ ਜਿਹੜੇ ਮੈਂ ਉਹਨਾਂ ਦੀ ਸਿੱਖਿਆ ਲਈ ਲਿਖੇ ਹਨ ਦੇਵਾਂ, ਜਿਹੜੇ ਮੈਂ ਲਿਖੇ ਹਨ। ਕਹਿੰਦਾ ਮੈਂ ਜਿਹੜੇ ਲਿਖੇ ਆ, ਮੈਂ ਉਹਨਾਂ ਦੀ ਸਿੱਖਿਆ ਲਈ ਲਿਖੇ ਹਨ ਦੇਵਾਂ। ਸੋ ਮੂਸਾ ਅਤੇ ਉਸ ਦਾ ਸੇਵਕ ਯੋਸ਼ੂਆ ਉੱਠੇ ਔਰ ਮੂਸਾ ਪਰਮੇਸ਼ਰ ਦੇ ਪਹਾੜ ਉੱਤੇ ਗਿਆ। ਸੋ ਅਸੀਂ ਕਈ ਵਾਰੀ ਸੋਚਦੇ ਵੀ ਬਾਈਬਲ ਤਾਂ ਮਨੁੱਖਾਂ ਨੇ ਲਿਖੀ ਹੈ, ਪਰ ਇਹ ਜਿਹੜੇ ਹੁਣ ਜਿਹੜੇ 10 ਹੁਕਮ ਉਹ ਲੈਣ ਨੂੰ ਜਾ ਰਿਹਾ ਹੈ ਰੱਬ ਤੋਂ, ਉਹ ਰੱਬ ਨੇ ਆਪਣੇ ਹੱਥੀਂ ਲਿਖੇ ਸੀ ਤੇ ਇਹਨਾਂ ਨੇ ਫਿਰ ਸਾਂਭ ਕੇ ਰੱਖੇ ਸੀ। ਸੋ ਇਹ ਮੂਸਾ ਨੇ ਨਾ ਸੀ ਲਿਖੇ, ਮੂਸਾ ਨੇ ਹੋਰ ਬਹੁਤ ਕੁਛ ਲਿਖਿਆ, ਪਰ ਇਹ ਪੱਥਰ ਵਿੱਚ ਉਹਨੇ ਨਾ ਸੀ ਪਾਏ, ਇਹ ਰੱਬ ਦੇ ਹੱਥੋਂ ਸੀ। ਅਮੇਜ਼ਿੰਗ ਕਿ ਰੱਬ ਨੇ ਆਪਣੇ ਲੋਕਾਂ ਨਾਲ ਕਿੱਦਾਂ ਇਹ ਗੱਲ ਪਹੁੰਚਾਈ। ਔਰ ਉਸ ਨੇ ਬਜ਼ੁਰਗਾਂ ਨੂੰ ਆਖਿਆ ਕਿ ਤੁਸੀਂ ਸਾਡੇ ਲਈ ਇੱਥੇ ਠਹਿਰੋ ਜਦ ਤੱਕ ਅਸੀਂ ਤੁਹਾਡੇ ਕੋਲ ਨਾ ਮੁੜੀਏ, ਅਤੇ ਵੇਖੋ ਹਰੂਨ ਅਤੇ ਹੂਰ ਤੁਹਾਡੇ ਨਾਲ ਹਨ। ਸੋ ਕਹਿੰਦਾ ਮੈਂ ਹਰੂਨ ਨੂੰ ਤੇ ਹੂਰ ਨੂੰ ਤੁਹਾਡੇ ਨਾਲ ਛੱਡਾਂਗਾ ਤੇ ਜੇ ਤੁਹਾਡੇ ਵਿੱਚ ਕੋਈ ਝਗੜਾ ਹੋਊਗਾ ਤੁਸੀਂ ਉਹਦੇ ਨਾਲ ਉਹਨਾਂ ਦੇ ਰਾਹੀਂ ਉਹਦਾ ਹੱਲ ਹੋ ਸਕਦਾ। ਜੇ ਕਿਸੇ ਦੀ ਕੋਈ ਗੱਲ ਹੋਵੇ ਤਾਂ ਉਹਨਾਂ ਦੇ ਕੋਲ ਜਾਣ।
ਮਤਲਬ ਝਗੜਾ। ਸੋ ਮੂਸਾ ਨੂੰ ਪਤਾ ਸੀ ਕਿ ਮੇਰੇ ਜਾਣ ਤੋਂ ਬਾਅਦ ਵੀ ਬੇਸ਼ੱਕ ਇੰਨਾ ਕੁਛ ਲੋਕੀ ਦੇਖ ਰਹੇ ਆ, ਫਿਰ ਵੀ ਪਾਪੀ ਹੋਣ ਕਰਕੇ ਉਹਨਾਂ ਦੇ ਆਪਸ ਵਿੱਚ ਹੀ ਝਗੜੇ ਹੋਣੇ ਆ ਤੇ ਉਹਨਾਂ ਦਾ ਸਮਝੌਤਾ ਕਰਨ ਲਈ ਕੋਈ ਨਾ ਕੋਈ ਚਾਹੀਦਾ ਆ। ਸੋ ਮੂਸਾ ਪਹਾੜ ਉੱਤੇ ਚੜ੍ਹਿਆ ਅਤੇ ਬੱਦਲ ਪਹਾੜ ਉੱਤੇ ਛਾ ਗਿਆ, ਔਰ ਯਹੋਵਾ ਦਾ ਪਰਬਤ ਸਿਨਾਈ ਪਹਾੜ ਉੱਤੇ ਠਹਿਰਿਆ ਅਤੇ ਬੱਦਲ ਉਸ ਉੱਤੇ 6 ਦਿਨ ਛਾਇਆ ਰਿਹਾ ਅਤੇ ਸੱਤਵੇਂ ਦਿਨ ਉਸ ਨੇ ਬੱਦਲ ਦੇ ਵਿੱਚੋਂ ਮੂਸਾ ਨੂੰ ਸੱਦਿਆ। ਸੋ ਮੂਸਾ ਉੱਪਰ ਗਿਆ, ਪਰ 6 ਦਿਨ ਰੱਬ ਨਾਲ ਨਹੀਂ ਟੱਕਰਿਆ, ਹੁਣ ਸੱਤਵੇਂ ਦਿਨ ਉਹ ਟੱਕਰਦਾ ਆ। ਇੰਟਰਸਟਿੰਗ। ਯਹੋਵਾ ਦੇ ਤੇਜ ਦਾ ਦਰਸ਼ਨ ਭਸਮ ਕਰਨ ਵਾਲੀ ਅੱਗ ਵਾਂਗੂ ਪਹਾੜ ਦੀ ਟੀਸੀ ਉੱਤੇ ਇਸਰਾਏਲੀਆਂ ਦੀਆਂ ਅੱਖਾਂ ਵਿੱਚ ਸੀ। ਅਤੇ ਮੂਸਾ ਬੱਦਲ ਦੇ ਵਿਚਕਾਰ ਚਲਿਆ ਗਿਆ ਔਰ ਪਹਾੜ ਉੱਤੇ ਚੜ੍ਹ ਗਿਆ। ਤਾਂ ਮੂਸਾ ਪਹਾੜ ਉੱਤੇ 40 ਦਿਨ ਔਰ 40 ਰਾਤਾਂ ਰਿਹਾ। ਸੋ 40 ਦਿਨ ਰਿਹਾ। ਹਾਰੂਨ ਤੇ ਹੂਰ ਤੇ ਹੋਰ ਲੋਕ ਉਹ ਥੱਲੇ ਆ। ਤੇ ਇੱਥੇ ਫਿਰ ਅਸੀਂ 24ਵਾਂ ਅਧਿਆਇ ਬੰਦ ਕਰਦੇ ਹਾਂ।